ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਦੱਸਦੇ ਹਾਂ ਬੁੱਲਾਂ ਦੀ ਟੌਪ ਦੇ 1 ਬਾਈ 1, ਉਸੇ ਸੀਰੀਜ਼ ਨੂੰ ਅੱਗੇ ਆਪਾਂ ਕੰਟੀਨਿਊ ਕਰਦੇ ਹੋਏ ਅੱਜ ਦਾ ਜੀ ਆਪਣਾ ਵਿਸ਼ਾ WWS ਦਾ ਬੁੱਲ ਹੈਗਾ ਜੀ, HF ਦਾ, ਬਹੁਤ ਟੌਪ ਦਾ ਬੁੱਲ ਆ, ਜਿਹੜੀ ਕਿ ਸਤੰਬਰ 2025 ਦੀ ਲਿਸਟ ਜਾਰੀ ਕੀਤੀ ਸੀਗੀ ਲੇਟੈਸਟ WWS ਵਾਲਿਆਂ ਨੇ, ਜਿਹਦੇ ਵਿੱਚ ਉਹਨਾਂ ਨੇ ਸੀਮਨ ਦੇ ਪ੍ਰਾਈਸ ਦੱਸੇ ਸੀਗੇ। ਉਸ ਪ੍ਰਾਈਸ ਵਿੱਚ ਇਸ ਬੁੱਲ ਦਾ ਪ੍ਰਾਈਸ ਆ ਰਿਹਾ ਜੀ 8500 ਰੁਪਈਆ ਇੱਕ ਸੀਮਨ ਦੇ ਸਟ੍ਰੋਕ ਦਾ, ਠੀਕ ਆ ਜੀ। ਜਿਸ ਬੁੱਲ ਦਾ ਨਾਂ ਹੈਗਾ ਵਾ ਮਿਲਕੀ। ਸੋ ਆਪਣੇ ਅੱਗੇ ਵੀਰ ਭਰਾ ਨੇ ਕਮੈਂਟ ਵੀ ਕੀਤਾ ਸੀ ਕਿ ਇਸ ਬੁੱਲ ਬਾਰੇ ਆਪਾਂ ਨੂੰ ਦੱਸਿਆ ਜਾਵੇ। ਸੋ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੁੱਲ ਮਿਲਕੀ, ਜਿਸ ਦੇ ਕਿ ਤੁਹਾਨੂੰ ਆਪਾਂ ਅੰਕੜੇ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ, ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਜੇ ਤੁਸੀਂ 10 ਲੀਟਰ ਵਾਲੀ ਗਾਂ ਦੇ HF ਦੇ ਕਿਸੇ ਦੇ ਵੀ ਇਸ ਬੁੱਲ ਦਾ ਸੀਮਨ ਭਰਾਉਂਦੇ ਆ ਸੈਕਸਡ, ਤਾਂ ਅੱਗੇ ਜੋ ਉਸ ਦੀ ਉਹ ਵੱਛੀ ਆਊਗੀ ਫਸਟ ਲੈਕਟੇਸ਼ਨ ਤੇ, ਉਹ ਆਪਾਂ ਨੂੰ ਕਿੰਨਾ ਮਿਲਕ ਦੇ ਸਕਦੀ ਹੈ, ਠੀਕ ਹੈ ਜੀ। ਜਿਸ ਦਾ ਆਪਾਂ ਤੁਹਾਨੂੰ ਫਾਰਮੂਲਾ ਵੀ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਆਪਾਂ ਮਿਲਕ ਅੱਗੇ ਕੱਢਣਾ ਹੁੰਦਾ ਵਾ, ਠੀਕ ਆ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਪੈਡਾਗਰੀ ਦੇਖੋ, ਮਿਲਕੀ ਬੁੱਲ ਦੀ ਪੈਡਾਗਰੀ ਹੈਗਾ ਜੀ ਲਿਓਨਲ ਕ੍ਰਾਸ ਅਚੀਵਰ ਕ੍ਰਾਸ ਡੈਮਾਰਿਸ, ਠੀਕ ਆ ਜੀ। ਸੋ ਲੇਟੈਸਟ ਅੰਕੜੇ ਇਹਨਾਂ ਨੇ ਅਪਡੇਟ ਕੀਤੇ ਹੋਏ ਆ 23 ਤਰੀਕ 8ਵਾਂ ਮਹੀਨਾ 2025, ਮਤਲਬ ਕਿ 2 ਕੁ ਮਹੀਨੇ ਅੱਜ ਤੋਂ ਪਹਿਲਾਂ ਇਹਨਾਂ ਨੇ ਅੰਕੜੇ ਅਪਡੇਟ ਕੀਤੇ ਸੀ ਇਸ ਬੁੱਲ ਦੇ। ਸੋ ਬੁੱਲ ਦਾ ਡੇਟ ਆਫ ਬਰਥ ਹੈਗਾ ਜੀ 28 ਅਪ੍ਰੈਲ 2019। ਸੋ ਬੀਟਾ ਕੈਜ਼ੀਨ ਹੈਗਾ ਮਿਲਕ ਇਸ ਦਾ A2 A2, ਜੋ ਕਿ ਕਾਫੀ ਚੰਗਾ ਮਿਲਕ ਮੰਨਿਆ ਜਾਂਦਾ ਵਾ। ਕਾਪਾ ਕੈਜ਼ੀਨ AB ਹੋ ਗਿਆ ਇਸ ਦਾ। ਸੋ ਜੇ ਆਪਾਂ ਦੇਖੀਏ ਇਸ ਦੀ ਡਾਟਰ ਦਾ ਜੋ ਮਿਲਕ ਅੱਗੇ ਐਵਰੇਜ ਆ ਰਿਹਾ ਵਾ, ਉਹ ਆ ਰਿਹਾ ਜੀ 11,735, ਜੋ ਕਿ ਇਸ ਦੀਆਂ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ, ਜੋ ਕਿ ਤਕਰੀਬਨ 40 ਤੋਂ 42 ਲੀਟਰ ਔਸਤ ਇੱਕ ਦਿਨ ਦੀ ਬਣ ਰਹੀ ਆ। ਤੇ ਜੇ ਆਪਾਂ ਦੇਖੀਏ ਫੈਟ ਪਰਸੈਂਟੇਜ ਵੀ ਕਾਫੀ ਚੰਗੀ ਆ ਰਹੀ ਆ, 4.60, ਠੀਕ ਆ ਜੀ। ਤੇ ਪ੍ਰੋਟੀਨ ਵੀ ਕਾਫੀ ਵਧੀਆ ਆ ਰਿਹਾ 3.50, ਜੋ ਕਿ ਇਸ ਬੁੱਲ ਦੀਆਂ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ। ਜੇ TPI ਦੀ ਗੱਲ ਕਰੀਏ, TPI score ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ 3071 ਇਸ ਬੁੱਲ ਦਾ TPI score ਆ ਰਿਹਾ ਵਾ, ਠੀਕ ਆ ਜੀ। ਸੋ ਮਿਲਕ ਵੱਲੋਂ ਕਾਫੀ ਵਧੀਆ ਬੁੱਲ ਆ ਰਿਹਾ, ਜਿਸ ਦਾ ਨਾਮ ਵੀ ਮਿਲਕੀ ਆ ਰਿਹਾ ਵਾ। ਜਿੰਨਾ ਇਹ TPI score ਵੱਧ ਤੋਂ ਵੱਧ ਹੁੰਦਾ ਬੁੱਲ ਦਾ, ਓਨਾ ਹੀ ਬੁੱਲ ਨੂੰ ਚੰਗਾ ਵੱਧ ਗੁਣਵੱਤਾ ਵਾਲਾ ਮੰਨਿਆ ਜਾਂਦਾ ਵਾ, ਓਨਾ ਹੀ ਸੀਮਨ ਦਾ ਪ੍ਰਾਈਸ ਵੱਧ ਹੁੰਦਾ ਵਾ। ਜਿਸ ਤਰ੍ਹਾਂ ਤੁਸੀਂ ਥੱਲੇ ਦੇਖ ਸਕਦੇ ਨੈਟ ਮੈਰਿਟ, ਚੀਜ਼ ਮੈਰਿਟ, ਇਸ ਵਿੱਚ ਵੀ ਕਾਫੀ ਡਾਲਰ ਦਾ ਪ੍ਰੋਫਿਟ ਕਰਕੇ ਦੇ ਰਿਹਾ 784, 799। ਫੀਡ ਐਫੀਸ਼ੀਐਂਸੀ ਕਾਫੀ ਬਚਾ ਰਿਹਾ ਵਾ 263। ਫੀਡ ਸੇਵ ਤੁਸੀਂ ਦੇਖ ਸਕਦੇ ਹੋ 309, ਮਤਲਬ ਕਿ ਘੱਟ ਫੀਡ ਖਾ ਕੇ ਵਧੇਰੇ ਆਪਾਂ ਨੂੰ ਇਸ ਬੁੱਲ ਦੀਆਂ ਵੱਛੀਆਂ ਦੁੱਧ ਦੇ ਸਕਦੀਆਂ ਨੇ, ਠੀਕ ਆ ਜੀ, ਜੋ ਵੀ ਮਿਲਕੀ ਬੁੱਲ ਆ। ਜੇ ਆਪਾਂ ਇਸ ਤੋਂ ਅੱਗੇ ਇਸ ਦਾ PTA milk ਦੇਖੀਏ, 1208 LBS ਆਪਾਂ ਨੂੰ ਅੱਗੇ ਪ੍ਰੋਟੀਨ ਆਹ ਸੌਰੀ ਮਿਲਕ ਦਾ ਵਾਧਾ ਕਰਕੇ ਦੇ ਰਿਹਾ ਵਾ। ਤੇ ਜੇ PTA protein ਦੇਖੀਏ 47 ਆ ਗਿਆ। ਤੇ ਇਹ ਇਹਨਾਂ ਨੇ 905 ਡਾਟਰਾਂ ਦੇ ਅੰਕੜੇ ਲਏ ਆ, ਜੋ ਕਿ 90 ਫਾਰਮਾਂ ਵਿੱਚ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ, 92 ਫਾਰਮਾਂ ਵਿੱਚ, ਠੀਕ ਆ ਜੀ। ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ, ਇਹ ਜੋ ਅੰਕੜੇ ਨੇ 99% ਇਹਨਾਂ ਦੇ ਰਿਲਾਇਬਿਲਟੀ ਦੇ ਆਧਾਰ ਤੇ ਅੰਕੜੇ ਨੇ, ਠੀਕ ਆ ਜੀ।
ਸੋ ਇਸ ਤੋਂ ਅੱਗੇ ਆਪਾਂ ਦੇਖਦੇ ਹਾਂ PTA type, ਜੋ ਕਿ ਅਸੀਂ ਥੋੜ੍ਹੀ ਜਿਹੀ ਮਾਈਨਸ ਵਿੱਚ ਆ ਰਹੀ ਹੈ, -0.19, ਜਿਸ ਵਿੱਚ ਆਪਾਂ ਥੱਲੇ ਆਪਾਂ ਸਕੋਰ ਦੇਖਦੇ ਹਾਂ, ਸਾਰੇ ਅਡਰ ਦਾ ਸਕੋਰ ਦੇਖ ਸਕਦੇ, 0.05 ਪਲੱਸ ਵਿੱਚ ਆ ਰਿਹਾ, ਠੀਕ ਹੈ ਜੀ। ਫੀਟ ਐਂਡ ਲੈਗ the score ਥੋੜ੍ਹਾ ਜਿਹਾ ਮਾਈਨਸ ਵਿੱਚ ਆ, ਬਹੁਤ ਜ਼ਿਆਦਾ ਨਹੀਂਗਾ, -0.12 ਵਾ, ਠੀਕ ਆ ਜੀ। ਇੰਨਾ ਕੁ ਆਪਾਂ ਮੇਨਟੇਨ ਆਪਾਂ ਕਰ ਸਕਦੇ ਹਾਂ ਦੇਖਭਾਲ ਨਾਲ ਚੰਗੀ ਤਰ੍ਹਾਂ ਪ੍ਰੋਪਰ। ਜੇ ਆਪਾਂ ਬੋਡੀ weight ਦੇਖੀਏ, -1.53, ਮਤਲਬ ਕਿ ਕਾਫੀ ਛੋਟੇ ਕੱਦ ਦੀਆਂ ਵੱਛੀਆਂ ਇਸ ਬੁੱਲ ਦੀਆਂ ਆ ਸਕਦੀਆਂ ਵਾ, ਠੀਕ ਆ ਜੀ। ਮਤਲਬ ਕਿ ਉਹਨਾਂ ਦਾ ਸਟਰਕਚਰ ਜਿਹੜਾ ਫਰੇਮ ਹੋਊਗਾ, ਉਹ ਜ਼ਿਆਦਾ ਵੱਡਾ ਨਹੀਂ ਹੋਊਗਾ, ਛੋਟੇ ਕੱਦ ਦੀਆਂ ਵੱਛੀਆਂ ਹੋਣਗੀਆਂ ਜੋ ਇਸ ਬੁੱਲ ਦੀਆਂ ਹੋਣਗੀਆਂ ਮਿਲਕੀ ਦੀਆਂ। ਜੇ ਫਰਟੀਲਿਟੀ ਇੰਡੈਕਸ ਦੀ ਗੱਲ ਕਰੀਏ, DPR ਇਸ ਦਾ ਥੋੜ੍ਹਾ ਜ਼ਿਆਦਾ ਮਾਈਨਸ ਵਿੱਚ ਆ ਰਿਹਾ, -2.5 ਆ ਰਿਹਾ ਵਾ। ਸੋ ਆਪਾਂ ਨੂੰ ਇਹਦੇ ਵਿੱਚ ਡਾਈਟ ਪਲਾਨ, ਨਿਊਟ੍ਰੀਸ਼ਨ ਇਹਨਾਂ ਦਾ ਬਿਲਕੁਲ ਪ੍ਰੋਪਰ ਰੱਖਣਾ ਪਊਗਾ, ਜਿਸ ਕਰਕੇ ਆਪਾਂ ਨੂੰ ਵੀ ਅੱਗੇ ਪ੍ਰੈਗਨੈਂਟ ਕਰਨ ਮੌਕੇ ਸਮੱਸਿਆ ਨਾ ਆ ਸਕੇ। HCR heifer conception rate ਇਸ ਦਾ ਪਲੱਸ ਵਿੱਚ ਆ ਰਿਹਾ 0.9 ਤੇ CCR ਇਸ ਦਾ 0.3 ਮਾਈਨਸ ਵਿੱਚ ਆ ਰਿਹਾ ਵਾ, ਠੀਕ ਆ ਜੀ। ਜੋ ਸਾਇਰ ਦਾ ਸਕੋਰ ਆ ਰਿਹਾ, ਸਾਇਰ ਦਾ SCR -1.4 ਆ ਰਿਹਾ ਵਾ। ਜੇ ਇਸ ਤੋਂ ਅੱਗੇ ਮੈਨੇਜਮੈਂਟ ਟਰੇਟ ਦੀ ਗੱਲ ਕਰੀਏ, ਸਾਇਰ ਕਾਲਵਿੰਗ ਏਜ ਹੋ ਗਿਆ 1.5 ਹੋ ਗਿਆ ਇਸ ਦਾ, ਮਤਲਬ ਕਿ ਜੋ ਬੱਚੇ ਨੇ ਪੈਦਾ ਹੋਣਾ ਹੁੰਦਾ, ਉਹ ਕਿੰਨੀ ਕੁ ਸਮੱਸਿਆ ਜਾਂ ਆਸਾਨੀ ਨਾਲ ਪੈਦਾ ਹੋ ਸਕਦਾ ਵਾ। ਜਿੰਨਾ ਇਹ ਸਕੋਰ ਘੱਟ ਤੋਂ ਘੱਟ ਹੋਵੇ, ਉਨਾ ਵਧੀਆ ਹੁੰਦਾ। ਡਾਟਰ ਕਾਲਵਿੰਗ ਏਜ ਹੋ ਗਿਆ 2.1, ਠੀਕ ਆ ਜੀ। ਇਸ ਤੋਂ ਅੱਗੇ ਦੇਖੋ, ਸਾਇਰ ਸਟਿਲ ਬਰਥ 3.4 ਹੋ ਗਿਆ ਤੇ ਡਾਟਰ ਸਟਿਲ ਬਰਥ ਹੋ ਗਿਆ 4.5, ਮਤਲਬ ਕਿ ਜੋ ਅੱਗੇ ਇਹਨਾਂ ਦੇ ਬੱਚੇ ਕਿੰਨੇ 100 ਮਗਰ ਮਰੇ ਪੈਦਾ ਹੋ ਸਕਦੇ ਆ। ਇਹ ਸਕੋਰ ਜਿੰਨਾ ਘੱਟ ਤੋਂ ਘੱਟ ਹੋਵੇ, ਉਨਾ ਉਹ ਚੰਗਾ ਹੁੰਦਾ ਵਾ, ਠੀਕ ਆ ਜੀ। ਇਹ ਸਕੋਰ 7 ਤੋਂ ਉੱਪਰ ਨਹੀਂ ਜਾਣਾ ਚਾਹੀਦਾ ਹੁੰਦਾ। ਜੇ ਆਪਾਂ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ, 2.9 ਆ ਰਹੀ ਹੈ ਪਲੱਸ ਵਿੱਚ। ਲਿਵਾਬਿਲਟੀ ਵੀ ਇਸ ਦੀ ਪਲੱਸ ਵਿੱਚ ਆ ਰਹੀ ਹੈ 1.7, ਠੀਕ ਹੈ ਜੀ। ਸੋਮੈਟਿਕ ਸੈੱਲ ਸਕੋਰ ਇਸ ਦਾ 3 ਆ ਰਿਹਾ ਵਾ, ਜੋ ਕਿ ਥੋੜ੍ਹਾ ਕੁ ਜ਼ਿਆਦਾ ਮੰਨ ਸਕਦੇ ਹਾਂ ਆਪਾਂ ਵੀ ਇਹ ਲੇਵੇ ਦੀਆਂ ਇਨਫੈਕਸ਼ਨ ਜਾਂ ਮਸਟਾਈਟਸ ਵਗੈਰਾ ਇੰਨਾ ਹੁੰਦਾ। ਇਹ 3 ਤੋਂ ਉੱਪਰ ਨਹੀਂ ਜਾਣਾ ਚਾਹੀਦਾ, 3 ਤੋਂ ਥੱਲੇ ਥੱਲੇ ਰਹਿਣਾ ਚਾਹੀਦਾ ਸਕੋਰ ਇਹ। ਮਿਲਕਿੰਗ ਸਪੀਡ ਬੁੱਲ ਦੀ ਕਾਫੀ ਵਧੀਆ ਆ ਰਹੀ ਹੈ 7.05। ਜੇ ਹੁਣ ਆਪਾਂ ਇਹਦੇ ਸਾਰੇ ਸਰੀਰ ਦੀ ਗੱਲ ਕਰੀਏ, ਜਿਵੇਂ ਜਿਸ ਤਰ੍ਹਾਂ ਆਪਾਂ ਦੱਸਿਆ ਸਟਰਕਚਰ, ਸਟਰੈਂਥ, ਵੀ ਇਹਦਾ ਸਰੀਰ ਦਾ ਢਾਂਚਾ ਬਾਹਲਾ ਵੱਡਾ ਨਹੀਂ ਹੋਊਗਾ, ਤਾਂ ਤੁਸੀਂ ਉਹ ਸਕੋਰ ਦੇਖ ਸਕਦੇ ਹੋ ਨੈਗੇਟਿਵ ਵਾਲੇ ਪਾਸੇ ਨੂੰ ਜਾ ਰਿਹਾ। ਡੇਅਰੀ ਫਾਰਮ ਇਸ ਦਾ ਪੋਜ਼ੀਟਿਵ ਵਾਲੇ ਪਾਸੇ ਜਾ ਰਿਹਾ ਵਾ, ਠੀਕ ਆ ਜੀ। ਸੋ ਤੁਸੀਂ ਪੈਰਾਂ ਦਾ ਸਕੋਰ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਥੋੜ੍ਹਾ ਕੁ ਨੈਗੇਟਿਵ ਵਿੱਚ ਆ, ਸੋ ਓਨਾ ਕੁ ਥੋੜ੍ਹਾ ਥੋੜ੍ਹਾ ਨੈਗੇਟਿਵ ਐਚ ਸਕੋਰ ਆ ਰਿਹਾ, ਠੀਕ ਆ ਜੀ। ਸੋ ਰੇਅਰ ਦੀ ਅਡਰ ਦੀ ਵਿਡਥ ਕਾਫੀ ਪੋਜ਼ੀਟਿਵ ਵਿੱਚ ਆ ਰਹੀ ਆ। ਸੋ ਇਹ ਇਸ ਦਾ ਸਕੋਰ ਹੋ ਗਿਆ ਸਾਰਾ ਫਰੇਮ ਤੇ ਸਟਰਕਚਰ, ਠੀਕ ਆ ਜੀ। ਹੁਣ ਜੇ ਆਪਾਂ ਗੱਲ ਕਰੀਏ ਵੀ ਆਪਾਂ ਜੇ 10 ਲੀਟਰ ਵਾਲੀ ਗਾਂ ਦੇ ਮਿਲਕ ਦੇ ਇਸ ਦਾ ਧਰਾਉਂਦੇ ਹਾਂ ਸੀਮਨ ਮਿਲਕੀ ਬੁੱਲ ਦਾ, ਤਾਂ ਉਹ ਅੱਗੇ ਆਪਾਂ ਨੂੰ ਕਿੰਨਾ ਮਿਲਕ ਦਾ ਜੰਪ ਕਰਕੇ ਦੇ ਸਕਦੀ ਆ। ਸੋ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਲਿਖਿਆ ਪੜ੍ਹ ਸਕਦੇ, ਨੰਬਰ 1 ਤੇ ਜਿਹੜੀ ਆਪਣੀ ਕਾਓ ਆਪਾਂ ਲਈ 10 ਕੁ ਲੀਟਰ ਵਾਲੀ, ਠੀਕ ਆ ਜੀ। ਮਿਲਕੀ ਜਿਹੜਾ ਬੁੱਲ ਹੈ, ਇਸ ਦਾ PTA ਆ ਰਿਹਾ 1208 LBS, ਜਿਸ ਨੂੰ ਆਪਾਂ 2.2 ਨਾਲ ਡਿਵਾਈਡ ਕਰਕੇ 549 kg ਕੱਢਿਆ ਸਾਰੇ ਸਾਲ 305 ਦਿਨਾਂ ਦਾ, ਠੀਕ ਆ ਜੀ। ਟੋਟਲ ਮਿਲਕ ਹੋ ਗਿਆ 11,735 ਜੋ ਇਸ ਡਾਟਰਸ ਦੇ ਰਹੀਆਂ ਨੇ, ਉਸ ਵਿੱਚ 549 ਆਪਾਂ ਐਡ ਕੀਤਾ, 12,284 ਮਿਲਕ ਹੋ ਗਿਆ, ਜਿਸ ਨੂੰ ਆਪਾਂ 305 ਤੇ ਡਿਵਾਈਡ ਕਰ ਲਿਆ, ਡੇਲੀ ਗੇਨ ਹੋ ਗਈ 24 ਦੀ ਐਵਰੇਜ ਆ ਰਹੀ ਆ, ਠੀਕ ਆ ਜੀ। ਸੋ ਇਹ ਹਾਫ ਹੀ ਅੱਗੇ ਜੋ ਡਾਟਰਸ ਦੇ ਆਪਾਂ ਉਹ ਇਸ ਦੀ ਮਾਂ ਦੇ ਸੀਮਨ ਭਰਾਉਣਾ ਹੁੰਦਾ, ਸਿਰਫ ਅੱਧਾ ਮਿਲਕ ਹੀ ਅੱਗੇ ਆਪਾਂ ਨੂੰ ਮਿਲਣਾ, ਪ੍ਰਾਪਤ ਹੋਣਾ, ਠੀਕ ਆ ਜੀ। ਜਿਸ ਤਰ੍ਹਾਂ ਤੁਸੀਂ ਨੰਬਰ 5 ਤੇ ਲਿਖਿਆ ਪੜ੍ਹ ਸਕਦੇ ਆ, "Only half passed to daughters." ਸੋ 40.24 ਨੂੰ ਆਪਾਂ 2 ਤੇ ਡਿਵਾਈਡ ਕੀਤਾ, 20.12 ਆ ਗਿਆ। ਜਿਸ ਤਰ੍ਹਾਂ ਨੰਬਰ 6 ਤੁਸੀਂ ਪੜ੍ਹ ਸਕਦੇ ਆ, ਐਡ ਟੂ ਕਾਊ ਮਿਲਕ। 10 ਲੀਟਰ ਗਾਂ ਹੋ ਗਿਆ, 40.24 ਪਿੱਛੋਂ ਆਇਆ, ਜਿਸ ਨੂੰ ਆਪਾਂ 2 ਤੇ ਡਿਵਾਈਡ ਕੀਤਾ। ਸੋ ਤਕਰੀਬਨ 10 ਲੀਟਰ ਵਾਲੀ ਗਾਂ 25 ਲੀਟਰ ਔਸਤ ਆਪਾਂ ਨੂੰ ਅੱਗੇ ਉਸ ਦੀ ਵੱਛੀ ਪਹਿਲੀ ਲੈਕਟੇਸ਼ਨ ਤੇ ਦੇ ਸਕਦੀ ਹੈ ਮਿਲਕੀ ਬੁੱਲ ਦੀ, ਠੀਕ ਆ ਜੀ। ਜਿਵੇਂ ਜਿਵੇਂ ਉਹ ਅੱਗੇ ਦੂਸਰੇ ਜਾਂ ਤੀਸਰੇ ਲੈਕਟੇਸ਼ਨ ਤੇ ਜਾਊਗੀ, ਉਸ ਦੀ ਦੁੱਧ ਦੀ ਉਨੀ ਹੀ ਇੰਪਰੂਵਮੈਂਟ ਵੱਧ ਦੇਖਣ ਨੂੰ ਮਿਲੂਗੀ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਬੁੱਲ ਮਿਲਕੀ, ਜੋ WWS ਦਾ ਵਾ, ਜਿਸ ਦਾ ਕਿ ਸੀਮਨ ਦਾ ਪ੍ਰਾਈਸ ਹੈਗਾ ਜੀ 8500 ਰੁਪਈਆ। ਸੋ ਜੀ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।